ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਦਿਨ ਪੰਚਮ ਗੁਰਦੇਵ ਜਿਨ੍ਹਾਂ ਨੇ ਪਾਵਨ ਬਾਣੀ ਰਾਹੀਂ ਸਾਨੂੰ ਸਮਝਾਉਣਾ ਕੀਤਾ ਜੋ ਪਾਤਸ਼ਾਹ ਜੀ ਮਹਾਰਾਜ ਨੇ ਗੁਰਬਾਣੀ ਵਿੱਚ ਅੰਕਿਤ ਕੀਤਾ ਅੱਜ ਦੇ ਦਿਨ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਹਨੂੰ ਇਤਿਹਾਸ ਰੂਪ ਵਿੱਚ ਸਿਰਜ ਕਰਕੇ ਸਾਰੀ ਦੁਨੀਆ ਦੇ ਸਾਹਮਣੇ ਲਿਆਉਣਾ ਕੀਤਾ ਪਾਤਸ਼ਾਹ ਜੀ ਮਹਾਰਾਜ ਜੀ ਨੇ ਦਰਜ ਕੀਤਾ ਤੇਰਾ ਕੀਆ ਮੀਠਾ ਲੱਗਾ ਹਰ ਨਾਮ ਪਦਾਰਥ ਨਾਨਕ ਮੰਗਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਭਾਣੇ ਨੂੰ ਕਿਵੇਂ ਮੰਨਿਆ ਜਾਂਦਾ ਹੈ ਰੱਬੀ ਰਜਾ ਦੇ ਵਿੱਚ ਰਹਿੰਦੇ ਆ ਪਾਤਸ਼ਾਹ ਜੀ ਮਹਾਰਾਜ ਜੀ ਨੇ ਮੁਗਲੀਆਂ ਹਕੂਮਤ ਦੇ ਤੇ ਦੀਵਾਨ ਚੰਦੂ ਲਾਲ ਦੁਆਰਾ ਦਿੱਤੇ ਗਏ ਅਨੇਕਾਂ ਕਸ਼ਟ ਪਾਤਸ਼ਾਹ ਜੀ ਮਹਾਰਾਜ ਜੀ ਨੇ ਤਨ ਉੱਪਰ ਸਹਾਰੇ ਇਕੈ ਤੇ ਸਹੇ ਐਸੇ ਕਸ਼ਟ ਜੋ ਜਾਸਾ ਦੇ ਕਾਨੂੰਨ ਮੁਤਾਬਕ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸਭ ਤੋਂ ਪਹਿਲਾਂ ਦੇਗ ਦੇ ਵਿੱਚ ਉਬਾਲਿਆ ਗਿਆ ਫਿਰ ਪਾਤਸ਼ਾਹ ਜੀ ਮਹਾਰਾਜ ਉੱਪਰ ਗਰਮ ਰੇਤਾ ਕਰਕੇ ਸੀਸ ਦੇ ਉੱਪਰ ਪਾਇਆ ਗਿਆ ਗਰਮ ਤਤੀ ਤਵੀ ਦੇ ਉੱਪਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਬਿਠਾ ਕਰਕੇ ਸੜਦਾ ਬਲਦਾ ਰੇਤਾ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਰੀਰ ਉੱਪਰ ਫਿਰ ਦੁਬਾਰਾ ਪਾਇਆ ਗਿਆ ਇਸ ਤਰ੍ਹਾਂ 5 ਦਿਨ ਲਗਾਤਾਰ ਪਾਤਸ਼ਾਹ ਜੀ ਮਹਾਰਾਜ ਅਕੈ ਤੇ ਅਸਹਿ ਐਸੇ ਕਸ਼ਟ ਸਹਾਰੇ ਤੇ ਮੁੱਖੋਂ ਸੀਨਾ ਉਚਾਰੀ ਪਾਤਸ਼ਾਹੀ ਮਹਾਰਾਜ ਜੀ ਨੇ ਪਰਮੇਸ਼ਰ ਦੇ ਬਾਣੇ ਨੂੰ ਮਿੱਠਾ ਕਰਕੇ ਮੰਨਿਆ ਤੇ ਜੁਲਮੀਆਂ ਜੁਲਮਲੀ ਜੁਲਮੀ ਹਕੂਮਤ ਦੇ ਕਸ਼ਟ ਸਹਾਰਦੇ ਆ ਆ ਪਾਤਸ਼ਾਹੀ ਮਹਾਰਾਜ ਅੱਜ ਦੇ ਦਿਨ ਸ਼ਹਾਦਤ ਦਾ ਜਾਮ ਪੀ ਗਏ ਤੇ ਸਾਡੇ ਸਤਾਈ ਇਹ ਸੰਦੇਸ਼ ਦਿੱਤਾ ਕਿ ਪਾਤਸ਼ਾਹੀ ਮਹਾਰਾਜ ਜੀ ਨੇ ਜੋ ਪਰਮੇਸ਼ਰ ਦਾ ਹੁਕਮ ਹੈ ਨਾ ਉਹਨੂੰ ਕਿਹੜੇ ਮੱਥੇ ਪ੍ਰਵਾਨ ਕਰਨਾ ਰੱਬ ਦੇ ਹੁਕਮ ਦੇ ਵਿੱਚ ਰਹਿਣਾ ਇਹ ਪਾਤਸ਼ਾਹੀ ਮਹਾਰਾਜ ਜੀ ਨੇ ਆਪ ਨੀ ਸਿਰਜ ਕੇ ਸਿੱਖਾਂ ਦੇ ਵਿੱਚ ਐਸੀ ਹਿੰਮਤ ਭਰ ਦਿੱਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਵੀ ਗੁਰੂ ਸਾਹਿਬ ਜੀ ਦੇ ਫਲਸਫੇ ਨੂੰ ਅਪਣਾਉਂਦਿਆਂ ਹੋਇਆ ਇਸ ਤਰ੍ਹਾਂ ਹੀ ਪਾਤਸ਼ਾਹੀ ਮਹਾਰਾਜ ਜੀ ਦੇ ਪੂਰਨਿਆਂ ਨੂੰ ਉੱਪਰ ਤੁਰਦਿਆਂ ਹੋਇਆ ਪਾਤਸ਼ਾਹੀ ਮਹਾਰਾਜ ਜੀ ਦੇ ਹੁਕਮ ਨੂੰ ਮਨਾਉਂਦੇ ਰਹੇ ਸੋ ਗਰੀਬ ਨਵਾ ਸੱਚੇ ਪਾਤਸ਼ਾਹੀ ਮਹਾਰਾਜ ਅੱਜ ਦੇ ਦਿਨ ਚੂਨਾ ਮੰਡੀ ਲਾਹੌਰ ਵਿਖੇ ਜਬਰੀ ਜ਼ੁਲਮੀ ਇਹ ਮੁਗਲਿਆ ਹਕੂਮਤ ਦੇ ਐਸੇ ਕਸ਼ਟਸਾਰੇ ਪਾਤਸ਼ਾਹੀ ਮਹਾਰਾਜ ਜੀ ਦੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਸਮੂਹ ਸੰਗਤਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜੀ ਵਿਖੇ ਨਾਤਮਸਤਕ ਹੋ ਰਹੀਆਂ ਹਨ ਆਪਣੀਆਂ عقیدਤ ਪਟਾਵਾਂ ਭਾਵਨਾਵਾਂ ਪਾਤਸ਼ਾਹੀ ਮਹਾਰਾਜ ਜੱਗੇ ਅਰਪਣ ਕਰ ਰਹੀਆਂ ਹਨ ਗੁਰੂ ਦੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਿੱਤੇ ਹੋਏ ਇਤਿਹਾਸ ਨੂੰ ਆਪਣੇ ਹਿਰਦੇ ਵਿੱਚ ਵਸਾ ਕਰਕੇ ਮਨਾ ਰਹੀਆਂ ਹਨ ਸਮੂਹ ਸੰਗਤਾਂ ਦਾ ਕਿਉਂਕਿ ਮੈਨੇਜਰ ਸ੍ਰੀ ਦਰਬਾਰ ਸਾਹਿਬ ਸਮੂਹ ਸਟਾਫ ਵੱਲੋਂ ਤੈਅ ਦਿਨ ਨੂੰ ਤਿਵਾ ਪਾਤਸ਼ਾਹ ਜੀ ਮਹਾਰਾਜ ਜੀ ਦੇ ਐਸੇ ਇਤਿਹਾਸ ਨੂੰ ਅਪਣਾਉਂਦਿਆਂ ਆ ਗੁਰਮਤ ਦੇ ਨਾਲ ਜੁੜੀਏ ਆਓ ਬਾਣੀ ਬਾਣੀ ਦੇ ਧਾਰਨੀ ਬਣੀਏ ਜੋ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਇਤਿਹਾਸ ਸਿਰਜ ਕੇ ਆਪ ਵਿਖਾਇਆ ਹੈ ਗੁਰਮਤਿ ਦੇ ਅਨਸਾਰ ਆਪਣੀ ਜੀਵਨ ਸ਼ੈਲੀ ਅਪਣਾ ਕਰਕੇ ਆਉਣ ਵਾਲਾ ਜੀਵਨ ਸਫਲ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ